ਜਿਵੇਂ ਹੀ ਜਲੰਧਰ ਦੀ ਜਿਮਨੀ ਚੋਣ ਜਿਹੜੀ ਅੱਜ ਖਤਮ ਹੋ ਗਈ ਹੈ, ਸੋ ਉਸ ਤੋਂ ਬਾਅਦ ਅਗਲੀਆਂ ਚਾਰ ਵਿਧਾਨ ਸਭਾ ਸੀਟਾਂ ਦੇ ਉੱਪਰ ਜੋ ਚੋਣਾਂ ਹੋਣੀਆਂ ਨੇ, ਚੋਣ ਕਮਿਸ਼ਨ ਵੱਲੋਂ ਕਿਸੇ ਵੀ ਸਮੇਂ ਉਸ ਦਾ ਐਲਾਨ ਕੀਤਾ ਜਾ ਸਕਦਾ ਹੈ। ਸੋ ਉਸ ਨੂੰ ਲੈ ਕੇ ਬਰਨਾਲਾ ਹੌਟ ਸੀਟ ਮੰਨੀ ਜਾ ਰਹੀ ਹੈ। ਬਰਨਾਲਾ ਸੀਟ ਹੌਟ ਕਿਉਂ ਮੰਨੀ ਜਾ ਰਹੀ ਹੈ? ਬਰਨਾਲਾ ਤੋਂ ਆਮ ਆਦਮੀ ਪਾਰਟੀ ਜਿਹੜੀ ਕਿ ਲਗਾਤਾਰ ਜਿੱਤਦੀ ਆ ਰਹੀ ਹੈ। ਸੋ ਹੁਣ ਆਮ ਆਦਮੀ ਪਾਰਟੀ ਵੱਲੋਂ ਜੋ ਉੱਥੋਂ ਉਮੀਦਵਾਰ ਬਣਾਇਆ ਜਾਣਾ ਹੈ, ਕਿਸ ਨੂੰ ਬਣਾਇਆ ਜਾਵੇਗਾ, Congress ਕਿਸ ਨੂੰ ਉਤਾਰ ਰਹੀ ਹੈ? ਸੋ ਵੱਡੀ ਖਬਰ ਆ ਰਹੀ ਹੈ ਕਿ ਦੋਨੋਂ ਪਾਰਟੀਆਂ ਨੇ ਆਪਣੇ ਆਪਣੇ ਉਮੀਦਵਾਰਾਂ ਨੂੰ ਤਿਆਰੀਆਂ ਸ਼ੁਰੂ ਕਰਨ ਲਈ ਕਹਿ ਦਿੱਤਾ ਹੈ। ਤੁਸੀਂ ਜੁੜੋ ਚੜ੍ਹਦੀ ਕਲਾ ਲਾਈਵ ਨਾਲ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਜਿਵੇਂ ਅੱਜ ਜਲੰਧਰ ਦੀ ਜਿਮਨੀ ਚੋਣ ਸਮਾਪਤ ਹੋ ਗਈ, ਅਗਲੀਆਂ ਚਾਰ ਵਿਧਾਨ ਸਭਾ ਸੀਟਾਂ ਜਿਹੜੀਆਂ ਕਿ ਉੱਥੋਂ ਸਾਂਸਦ ਬਣ ਗਏ ਨੇ, ਉਹਨਾਂ ਵੱਲੋਂ ਅਸਤੀਫੇ ਦੇ ਦਿੱਤੇ ਗਏ ਸੀ, ਉਹਨਾਂ ਸੀਟਾਂ ਨੂੰ ਲੈ ਕੇ ਤਿਆਰੀਆਂ ਸ਼ੁਰੂ ਕਰ ਦਿੱਤੀਆਂ ਗਈਆਂ ਨੇ। ਸੋ ਆਮ ਆਦਮੀ ਪਾਰਟੀ ਵੱਲੋਂ ਬਰਨਾਲਾ ਦੇ ਵਿੱਚ ਜੋ ਕਿ ਉੱਥੋਂ ਮੀਤ ਹੇਅਰ ਕੈਬਨਿਟ ਮੰਤਰੀ ਸੀ ਔਰ ਉਹਨਾਂ ਨੇ ਆਪਣਾ ਸਾਂਸਦ ਬਣ ਕੇ ਸੰਗਰੂਰ ਤੋਂ ਬਰਨਾਲਾ ਸੀਟ ਤੋਂ ਅਸਤੀਫਾ ਦਿੱਤਾ, ਤਾਂ ਉਦੋਂ ਤੋਂ ਚਰਚਾ 'ਚ ਬਣੀ ਹੋਈ ਬਰਨਾਲਾ ਸੀਟ ਕਿ ਉੱਥੇ ਆਮ ਆਦਮੀ ਪਾਰਟੀ ਕਿਸ ਨੂੰ ਉਮੀਦਵਾਰ ਬਣਾਏਗੀ। ਸੋ ਆਮ ਆਦਮੀ ਪਾਰਟੀ ਵੱਲੋਂ ਜੋ ਵੱਡੀ ਖਬਰ ਆ ਰਹੀ ਕਿ Dalvir Goldy ਨੂੰ ਹੀ ਬਰਨਾਲਾ ਹਲਕੇ ਤੋਂ ਚੋਣ ਲੜਾਉਣ ਦੀਆਂ ਜਿਹੜੀਆਂ ਯੋਜਨਾਵਾਂ ਬਣਾ ਰਹੀ ਹੈ। Dalvir Goldy ਜੋ ਕਿ Congress ਪਾਰਟੀ ਛੱਡ ਕੇ ਲੋਕ ਸਭਾ ਚੋਣਾਂ ਤੋਂ ਪਹਿਲਾਂ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਏ ਤੇ ਉਹਨਾਂ ਨੇ ਬਰਨਾਲਾ ਦੇ ਵਿੱਚੋਂ ਔਰ ਧੂਰੀ ਦੇ ਵਿੱਚੋਂ ਬਹੁਤ ਵੱਡੀ ਲੀਡ ਦਵਾਈ ਲੋਕ ਸਭਾ ਚੋਣਾਂ ਦੇ ਵਿੱਚ ਮੀਤ ਹੇਅਰ ਨੂੰ। ਸੋ ਮੀਤ ਹੇਅਰ ਵੱਲੋਂ ਵੀ ਜਿਹੜਾ ਕਿ ਬਰਨਾਲਾ ਦੇ ਵਿੱਚ ਆਪਣਾ ਜੱਦੀ ਹਲਕਾ ਹੈ ਔਰ ਬਰਨਾਲੇ ਨੂੰ ਜਿਹੜਾ ਕਿ Dalvir Goldy ਨੂੰ ਆਪਣੇ ਕੱਦ ਦੇ ਬਰਾਬਰ ਸਮਝਦੇ ਨੇ ਮੀਤ ਹੇਅਰ। ਸੋ ਦੂਸਰੇ ਪਾਸੇ Congress ਪਾਰਟੀ ਵੱਲੋਂ ਜਿਹੜਾ ਕਿ ਕਿਸ ਨੂੰ ਉੱਥੇ ਚੋਣ ਮੈਦਾਨ 'ਚ ਉਤਾਰਨਗੇ, Congress ਪਾਰਟੀ ਵੱਲੋਂ ਜੋ ਪਹਿਲਾਂ ਚੋਣਾਂ ਲੜ ਚੁੱਕੇ ਦੋ ਹਜ਼ਾਰ ਬਾਈ ਦੇ ਵਿੱਚ ਰਾਹੁਲ ਸਿੰਘ ਸਿੱਧੂ ਜੋ ਹਲਕਾ ਇੰਚਾਰਜ ਨੇ ਬਰਨਾਲਾ ਦੇ Congress ਦੇ, ਔਰ ਉਹਨਾਂ ਨੂੰ ਹੀ ਜਿਹੜਾ ਕਿ ਉਹ ਉਤਾਰ ਸਕਦੀ ਹੈ Congress. ਰਾਹੁਲ ਸਿੰਘ ਸਿੱਧੂ ਜੋ ਹਲਕੇ ਦੇ ਵਿੱਚ ਵਿਚਰ ਰਹੇ ਨੇ ਔਰ ਲੋਕਾਂ ਨੂੰ ਮਿਲ ਰਹੇ ਨੇ। ਆਮ ਆਦਮੀ ਪਾਰਟੀ ਵੱਲੋਂ ਜੋ ਕਨਫਰਮ ਹੋ ਗਿਆ ਕਿ Dalvir Goldy ਨੂੰ ਹੀ ਟਿਕਟ ਦਿੱਤੀ ਜਾਵੇਗੀ। Dalvir Goldy ਜਿਨ੍ਹਾਂ ਦਾ ਕੱਦ ਜਿਹੜਾ ਕਿ ਬਹੁਤ ਵੱਡਾ ਹੈ ਆਮ ਆਦਮੀ ਪਾਰਟੀ ਵਿੱਚ, ਮੁੱਖ ਮੰਤਰੀ Bhagwant mann ਜਿਹੜੇ ਕਿ ਪਹਿਲਾਂ ਜੋ ਜਲੰਧਰ ਦੇ ਵਿੱਚ ਹੋਇਆ, ਦੋ ਮਹੀਨੇ ਪਹਿਲਾਂ ਜਲੰਧਰ ਦੇ ਵਿੱਚ ਜਿਹੜਾ ਕਿ ਭਾਰਤੀ ਜਨਤਾ ਪਾਰਟੀ ਨੂੰ ਛੱਡ ਕੇ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਏ ਮਹਿੰਦਰ ਭਗਤ ਨੂੰ ਟਿਕਟ ਦੇ ਦਿੱਤੀ ਗਈ। ਸੋ ਇਸੇ ਤਰ੍ਹਾਂ ਹੀ ਲੋਕ ਸਭਾ ਚੋਣਾਂ ਵਿੱਚ ਜਿਨ੍ਹਾਂ ਨੇ Congress ਛੱਡ ਕੇ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਏ ਸੀ, Dalvir Goldy ਨੂੰ ਹੀ ਬਰਨਾਲਾ ਤੋਂ ਉਮੀਦਵਾਰ ਬਣਾਉਣ ਦੀ ਯੋਜਨਾ ਬਣਾਈ ਜਾ ਰਹੀ ਹੈ। ਸੋ ਅਕਾਲੀ ਦਲ ਵੱਲੋਂ ਕੁਲਵੰਤ ਸਿੰਘ ਕੀਤੂ ਜੋ ਕਿ ਬਰਨਾਲਾ ਦੇ ਵਿੱਚ ਬਹੁਤ ਵੱਡਾ ਕੱਦ ਹੈ ਕੁਲਵੰਤ ਸਿੰਘ ਕੀਤੂ ਦਾ, ਸੋ ਬੀਜੇਪੀ ਵੱਲੋਂ ਵੀ ਜਿਹੜਾ ਕਿ ਉੱਥੇ ਹਲਕਾ ਇੰਚਾਰਜ ਲਾਇਆ ਹੋਇਆ ਐਡਵੋਕੇਟ ਚੰਦਰ ਬਾਂਸਲ। ਸੋ ਚੰਦਰ ਬਾਂਸਲ ਨੂੰ ਜੇਕਰ ਬੀਜੇਪੀ ਟਿਕਟ ਦਿੰਦੀ ਤਾਂ ਫਿਰ ਮੁਕਾਬਲਾ ਬਹੁਤ ਹੀ ਸਖਤ ਹੋਵੇਗਾ ਔਰ ਦੇਖਣ ਯੋਗ ਹੋਵੇਗਾ। ਉੱਥੇ ਜਿਹੜੀ ਹੌਟ ਸੀਟ ਜਿਹਨੂੰ ਅੱਜ ਤੋਂ ਕਿਹਾ ਜਾ ਰਿਹਾ ਹੈ, ਇਹ ਹੌਟ ਸੀਟ ਹੋਰ ਵੀ ਹੌਟ ਹੋ ਜਾਏਗੀ ਔਰ ਇਹਦੇ ਤੇ ਮੁਕਾਬਲਾ ਜਿਹੜਾ ਕਿ ਬਹੁਤ ਹੀ Congress ਔਰ ਆਮ ਆਦਮੀ ਪਾਰਟੀ ਤੇ ਅਕਾਲੀ ਦਲ ਦੇ ਵੀ ਵੱਡਾ ਉਮੀਦਵਾਰ ਹੈ। ਸੋ ਚਾਰਾਂ ਦੇ ਵਿੱਚ ਮੁਕਾਬਲਾ ਬਹੁਤ ਜ਼ਿਆਦਾ ਸਖਤ ਹੋਵੇਗਾ। ਸੋ ਆਉਣ ਵਾਲੇ ਕੁਝ ਦਿਨਾਂ ਵਿੱਚ ਜਿਹੜਾ ਕਿ ਉੱਥੇ ਉਮੀਦਵਾਰ ਘੋਸ਼ਿਤ ਕਰ ਦਿੱਤੇ ਜਾਣਗੇ। ਸੋ ਆਮ ਆਦਮੀ ਪਾਰਟੀ ਵੱਲੋਂ ਜਿਹੜਾ Dalvir Goldy ਨੂੰ ਜਿਹੜਾ ਕਿ ਕਹਿ ਦਿੱਤਾ ਗਿਆ, Dalvir Goldy ਆਪਣੇ ਸਾਥੀਆਂ ਨੂੰ ਲੈ ਕੇ, ਆਪਣੇ ਨੌਜਵਾਨ ਦੋਸਤਾਂ ਨੂੰ ਲੈ ਕੇ ਜਿਹੜਾ ਬਰਨਾਲਾ ਦੇ ਆਸੇ-ਪਾਸੇ ਪਿੰਡਾਂ ਦੇ ਵਿੱਚ ਕਹਿੰਦੇ ਉਹਨਾਂ ਦੀ ਗੱਡੀਆਂ ਨਜ਼ਰ ਆ ਰਹੀਆਂ ਨੇ। Dalvir Goldy ਨੇ ਜਿਹੜਾ ਤਿਆਰੀਆਂ ਸ਼ੁਰੂ ਕਰਤੀਆਂ ਨੇ, ਜੋ ਕਿ ਜਲੰਧਰ ਦੀ ਜਿਮਨੀ ਚੋਣ ਦੇ ਵਿੱਚ ਭਾਵੇਂ Dalvir Goldy ਗੈਰ ਹਾਜ਼ਰ ਰਹੇ ਨੇ, ਲੇਕਿਨ ਉਹ ਬਰਨਾਲਾ ਦੇ ਵਿੱਚ ਵਿਚਰ ਰਹੇ ਨੇ। ਔਰ ਦੂਸਰੇ ਪਾਸੇ ਆਮ ਆਦਮੀ ਪਾਰਟੀ ਦੇ ਮੌਜੂਦਾ ਸਾਂਸਦ ਗੁਰਮੀਤ ਸਿੰਘ ਮੀਤ ਹੇਅਰ ਵੀ ਜਿਹੜੇ ਕਿ Dalvir Goldy ਦੇ ਨਾਲ ਕਈ ਵਾਰ ਦੇਖੇ ਜਾ ਰਹੇ ਨੇ ਔਰ Dalvir Goldy ਜੋ ਬਰਨਾਲਾ ਤੋਂ ਚੋਣ ਲੜਨ ਲਈ ਪੂਰੇ ਚਾਹਵਾਨ ਨੇ, ਜੋ ਧੂਰੀ ਹਲਕੇ ਤੇ ਬਰਨਾਲਾ ਹਲਕੇ ਦੇ ਵਿੱਚ ਪਹਿਲਾਂ ਵੀ ਉਹ ਚੋਣ ਲੜ ਚੁੱਕੇ ਨੇ। ਬਰਨਾਲਾ ਦੇ ਨਾਲ ਲੱਗਦਾ ਉਹਨਾਂ ਦਾ ਧੂਰੀ ਹਲਕਾ ਹੈ ਔਰ ਬਰਨਾਲਾ ਦੇ ਵਿੱਚ ਉਹਨਾਂ ਦਾ ਵੱਡਾ ਕੱਦ ਹੈ। ਸੋ ਇਸ ਕਾਰਨ Dalvir Goldy ਜਿਹੜੇ ਨੇ ਉੱਥੋਂ ਜਿਹੜਾ ਉਮੀਦਵਾਰ ਹੋ ਸਕਦੇ ਨੇ ਆਮ ਆਦਮੀ ਪਾਰਟੀ ਦੇ।